ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ 25। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਜਾਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬੇਬੇ ਜੀ ਦੀ ਸਿਹਤ ਨੂੰ ਜ਼ਿਆਦਾ ਫਰਕ ਨਹੀਂ ਸੀ। ਗੱਲ ਵੀ ਨਹੀਂ ਕੋਈ ਕਰਦੀ। ਇਹਨਾਂ ਦਿਨਾਂ ਵਿੱਚ ਹੀ ਉੱਧਰ ਗੁਰੀ ਦਾ ਰਿਜ਼ਲਟ ਆ ਗਿਆ ਸੀ ਤੇ ਉਹ ਬਹੁਤ ਵਧੀਆ ਨੰਬਰਾਂ ਨਾਲ ਪਾਸ ਹੋ ਗਈ। ਆਪਣੇ ਸਹੁਰੇ ਘਰ ਦੱਸਣ ਤੋਂ ਬਾਅਦ ਗੁਰੀ ਨੇ ਬਲਵਿੰਦਰ ਨੂੰ ਫੋਨ ਕਰਕੇ ਦੱਸ ਦਿੱਤਾ। ਨਾਲ ਹੀ ਪੁੱਛਿਆ, ਡੈਡੀ ਜੀ, ਮੈਂ 2 ਸਾਲ ਅੱਗੇ ਹੋਰ ਪੜ੍ਹਨਾ। ਬਲਵਿੰਦਰ ਨੇ ਕਿਹਾ, ਪੁੱਤ, ਜਗਦੀਪ ਤੇ ਉਹਦੇ ਮੰਮੀ ਡੈਡੀ ਨਾਲ ਸਲਾਹ ਕਰ ਲਵੋ। ਮੈਂ ਬਹੁਤ ਖੁਸ਼ ਆਂ ਜੇ ਤੇਰੀ ਪੜ੍ਹਾਈ ਪੂਰੀ ਹੋ ਜਾਵੇ। ਜਗਦੀਪ ਜਦੋਂ ਘਰ ਆਇਆ ਤਾਂ ਰੋਟੀ ਖਾਣ ਵੇਲੇ ਗੁਰੀ ਨੇ ਜਗਦੀਪ ਤੋਂ ਅੱਗੇ ਪੜ੍ਹਨ ਲਈ ਪੁੱਛਿਆ। ਜਗਦੀਪ, ਹਾਂ ਗੁਰੀ, ਜ਼ਰੂਰ ਕਰਾ ਦਿੰਨੇ ਆਂ ਦਾਖਲਾ, ਮੈਂ ਕੱਲ੍ਹ ਨੂੰ ਹੀ ਡੈਡੀ ਜੀ ਨਾਲ ਗੱਲ ਕਰਦਾਂ। ਨਾਲ ਹੀ ਪੁੱਛਿਆ, ਦਾਖਲਾ ਕਿਹੜੇ ਕਾਲਜ ਕਰਵਾਉਣਾ? ਗੁਰੀ, ਪਹਿਲਾਂ ਵਾਲੇ ਕਾਲਜ ਤਾਂ ਹੋਸਟਲ ਰਹਿਣਾ ਪੈਣਾ, ਲੁਧਿਆਣੇ ਤੋਂ ਤਾਂ ਰੋਜ਼ ਘਰ ਆ ਜਾਇਆ ਕਰੂੰ। ਜਗਦੀਪ, ਹਾਂ ਇੱਥੇ ਠੀਕ ਆ, ਨੇੜੇ ਆ, ਰੋਜ਼ ਆਉਣਾ ਜਾਣਾ ਸੌਖਾ ਹੋਜੂ। ਗੁਰੀ ਖੁਸ਼ ਸੀ ਵੀ ਜਗਦੀਪ ਮੰਨ ਗਿਆ। ਅਗਲੇ ਦਿਨ ਸਵੇਰੇ ਜਗਦੀਪ ਆਪਣੇ ਡੈਡੀ ਦੇ ਕਮਰੇ ਵਿੱਚ ਗਿਆ ਤੇ ਪੁੱਛਣ ਲੱਗਾ, ਡੈਡੀ ਜੀ, ਗੁਰੀ 2 ਸਾਲ ਹੋਰ ਪੜ੍ਹਨਾ ਚਾਹੁੰਦੀ ਆ, ਫਿਰ ਜੌਬ ਵੀ ਵਧੀਆ ਮਿਲ ਜਾਊ। ਜਗਦੀਪ ਦਾ ਡੈਡੀ ਗੱਲ ਸੁਣਦੇ ਸਾਰ ਹੀ ਗੁੱਸੇ ਵਿੱਚ ਬੋਲਣ ਲੱਗਾ ਕਿ ਅਸੀਂ ਨਹੀਂ ਕਰਾਉਣੀ ਨੌਕਰੀ, ਘਰੇ ਕੰਮ-ਕਾਜ ਕਰਨ ਨੂੰ ਬਥੇਰੇ ਨੇ, ਤੇਰੀ ਮੰਮੀ ਤੇ ਜਸਪ੍ਰੀਤ ਦਾ ਸਾਰਾ ਦਿਨ ਕੰਮ ਨਹੀਂ ਮੁੱਕਦਾ।
ਗੁਰਪ੍ਰੀਤ ਦੋਵਾਂ ਦੀ ਮਦਦ ਕਰ ਦਿਆ ਕਰੂ। ਮੈਂ ਨਾਲੇ ਪੜ੍ਹਾਈ ਦੇਖ ਕੇ ਰਿਸ਼ਤਾ ਨੀ ਕੀਤਾ। ਕੁੜੀ ਨੂੰ ਜ਼ਮੀਨ ਆਉਂਦੀ ਆ, ਇਸ ਲਈ ਰਿਸ਼ਤਾ ਕੀਤਾ। ਜਗਦੀਪ ਆਪਣੇ ਡੈਡੀ ਦੀ ਗੱਲ ਸੁਣ ਕੇ ਸੁੰਨ ਜਿਹਾ ਹੋ ਜਾਂਦਾ। ਉਹ ਉੱਥੋਂ ਹੀ ਖੇਤ ਨੂੰ ਚਲਾ ਜਾਂਦਾ। ਇੱਧਰ ਬੇਬੇ ਜੀ ਜ਼ਿਆਦਾ ਢਿੱਲੇ ਸੀ। ਉਹਨਾਂ ਨੂੰ ਸਾਹ ਵੀ ਔਖਾ ਆਉਂਦਾ ਸੀ। ਜਗਤਾਰ ਤੇ ਸ਼ਿੰਦਰ ਵੀ ਆ ਗਏ ਤੇ ਹਰਿੰਦਰ ਹੋਣੀਂ ਤਾਂ ਕੱਲ੍ਹ ਦੇ ਖੁਸ਼ੀ ਨੂੰ ਲੈ ਕੇ ਆਏ ਹੋਏ ਸੀ। ਸਵੇਰ ਦੇ 10 ਕੁ ਵਜੇ ਬੇਬੇ ਜੀ ਨੇ ਆਖ਼ਰੀ ਸਾਹ ਲਿਆ। ਚਾਹੇ ਬੇਬੇ ਜੀ 80 ਸਾਲ ਤੋਂ ਵੱਧ ਉਮਰ ਦੇ ਸੀ, ਧੀਆਂ-ਪੁੱਤਾਂ ਨੂੰ ਤਾਂ ਮਾਂ ਹਮੇਸ਼ਾ ਲੋੜੀਂਦੀ ਏ। ਘਰ ਵਿੱਚ ਸੋਗ ਪੈ ਗਿਆ। ਖੁਸ਼ੀ ਬਹੁਤ ਰੋ ਰਹੀ ਸੀ। ਗੁਰੀ ਵੀ ਆ ਗਈ, ਸਾਰੇ ਰਿਸ਼ਤੇਦਾਰ ਵੀ ਆ ਗਏ। ਬਲਵਿੰਦਰ ਦੇ ਮਾਮਾ ਜੀ ਦੇ ਆਇਆਂ ਤੋਂ ਦੁਪਹਿਰ ਤੱਕ ਬੇਬੇ ਜੀ ਦਾ ਸੰਸਕਾਰ ਕਰ ਦਿੱਤਾ। 10 ਦਿਨ ਤੱਕ ਘਰ ਲੋਕਾਂ ਦਾ ਆਉਣ-ਜਾਣ ਰਿਹਾ। 10 ਦਿਨ ਬਾਅਦ ਘਰ ਦੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਅੰਤਿਮ ਅਰਦਾਸ ਹੋ ਗਈ। ਸ਼ਿੰਦਰ, ਖੁਸ਼ੀ ਤੇ ਗੁਰੀ ਵੀ ਚਲੀਆਂ ਗਈਆਂ। ਬਲਵਿੰਦਰ ਵੀ ਡਿਊਟੀ ਜਾਣ ਲੱਗ ਗਿਆ। ਮਨਜੀਤ ਇਕੱਲੀ ਘਰ ਵਿੱਚ ਰਹਿ ਜਾਂਦੀ, ਘਰ ਫਿਰ ਸੁੰਨਾ ਹੋ ਗਿਆ। ਬੱਸ ਕਦੇ-ਕਦੇ ਹਫ਼ਤੇ 10 ਦਿਨ ਬਾਅਦ ਸ਼ਿੰਦਰ ਭੈਣ ਗੇੜਾ ਮਾਰ ਜਾਂਦੀ। ਗੁਰੀ ਮਨਜੀਤ ਹੋਣਾਂ ਨੂੰ ਮਿਲਣ ਆਈ ਸੀ। ਦੱਸ ਕੇ ਗਈ ਕਿ ਉਹਦੇ ਸਹੁਰੇ ਨੇ ਅੱਗੇ ਪੜ੍ਹਨ ਤੋਂ ਤੇ ਨੌਕਰੀ ਕਰਨ ਤੋਂ ਮਨ੍ਹਾ ਕਰ ਦਿੱਤਾ। ਗੁਰੀ ਤੇ ਜਗਦੀਪ ਉਹ ਦੋਵੇਂ ਹੀ ਬਹੁਤ ਉਦਾਸ ਸੀ। ਮਨਜੀਤ ਹੋਣਾਂ ਨੇ ਉਹਨਾਂ ਨੂੰ ਸਮਝਾਇਆ ਕਿ ਪੁੱਤ ਤੈਂ ਨੌਕਰੀ ਕਰਕੇ ਕੀ ਕਰਨਾ, ਤੇਰੇ ਸਹੁਰਿਆਂ ਕੋਲ ਕੀ ਕਮੀ ਆ। ਕੋਈ ਨੀ, ਤੂੰ ਆਪਣੀ ਸੱਸ ਤੇ ਜਠਾਣੀ ਨਾਲ ਘਰੇ ਕੰਮ ਕਰਵਾਇਆ ਕਰ। ਗੁਰੀ ਨੇ "ਹਾਂਜੀ ਮੰਮੀ" ਕਹਿ ਦਿੱਤਾ। ਪਰ ਜਗਦੀਪ ਨੂੰ ਪਤਾ ਸੀ ਗੁਰੀ ਅੱਗੇ ਪੜ੍ਹਨਾ ਤੇ ਜੌਬ ਵੀ ਕਰਨਾ ਚਾਹੁੰਦੀ ਆ। ਜਗਦੀਪ ਦਾ ਇਸ ਗੱਲ ਨੂੰ ਲੈ ਕੇ ਬਹੁਤ ਦਿਲ ਨੂੰ ਦੁਖੀ ਸੀ।
ਗੁਰੀ ਨੂੰ ਵੀ ਮਹਿਸੂਸ ਹੁੰਦਾ ਸੀ ਕਿ ਜਗਦੀਪ ਚੁੱਪ ਆ, ਤਾਂ ਗੁਰੀ ਨੇ ਪੁੱਛ ਲਿਆ। ਦੀਪ, ਇੰਨੇ ਦਿਨਾਂ ਤੋਂ ਤੁਸੀਂ ਚੁੱਪ ਕਿਉਂ ਰਹਿੰਦੇ ਓ? ਅੱਜ ਸ਼ਹਿਰ ਮੰਮੀ-ਡੈਡੀ ਕੋਲ ਚੁੱਪ ਬੈਠੇ ਰਹੇ। ਪਹਿਲਾਂ ਤਾਂ ਜਗਦੀਪ ਮਨ੍ਹਾ ਕਰਦਾ ਰਿਹਾ ਕਿ ਕੁਝ ਨਹੀਂ, ਬੱਸ ਸਭ ਠੀਕ ਏ, ਤੈਨੂੰ ਵਹਿਮ ਆ। ਪਰ ਜਦੋਂ ਗੁਰੀ ਵਾਰ-ਵਾਰ ਪੁੱਛੀ ਗਈ ਤਾਂ ਜਗਦੀਪ ਨੂੰ ਦੱਸਣਾ ਪਿਆ। ਯਾਰ ਗੁਰੀ, ਮੈਂ ਤੇਰੇ ਲਈ ਕੁਝ ਵੀ ਨੀ ਕਰ ਸਕਿਆ। ਡੈਡੀ ਜੀ ਨੇ ਆਪਣਾ ਰਿਸ਼ਤਾ ਤੇਰੀ ਜ਼ਮੀਨ ਦੇ ਲਾਲਚ ਕਰਕੇ ਕੀਤਾ। ਮੈਨੂੰ ਲੱਗਦਾ ਸੀ ਤੇਰੀ ਪੜ੍ਹਾਈ ਕਰਕੇ ਆਪਣਾ ਰਿਸ਼ਤਾ ਹੋਇਆ। ਗੁਰੀ ਨੂੰ ਸੁਣ ਕੇ ਬਹੁਤ ਤਕਲੀਫ਼ ਹੋਈ। ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਜਗਦੀਪ ਗੁਰੀ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਗੁਰੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਗੁਰੀ, ਤੂੰ ਰੋ ਨਾ, ਮੈਂ ਕੁਝ ਨਾ ਕੁਝ ਜ਼ਰੂਰ ਕਰੂੰਗਾ। ਗੁਰੀ, ਨਹੀਂ ਦੀਪ, ਤੁਸੀਂ ਟੈਨਸ਼ਨ ਨਾ ਲਵੋ। ਜੇ ਡੈਡੀ ਜੀ ਨੂੰ ਨਹੀਂ ਪਸੰਦ, ਮੈਂ ਨਹੀਂ ਪੜ੍ਹਨ ਲੱਗਦੀ। ਮੈਨੂੰ ਦੁੱਖ ਜ਼ਮੀਨ ਵਾਲੀ ਗੱਲ ਦਾ ਹੋਇਆ। ਪਹਿਲਾਂ ਬੇਬੇ ਜੀ ਸਾਡੇ ਜਨਮ ਤੋਂ ਲੈ ਕੇ ਜ਼ਮੀਨ ਪਿੱਛੇ ਮੰਮੀ-ਡੈਡੀ ਨਾਲ ਲੜੀ ਗਏ। ਸਾਨੂੰ ਸਾਰਿਆਂ ਨੂੰ ਘਰੋਂ ਕੱਢ ਦਿੱਤਾ। ਸਾਡੇ ਨਾਲ ਕਿੰਨਾ ਕੁਝ ਹੋਇਆ। ਉਹੀ ਜ਼ਮੀਨ ਫਿਰ ਮੇਰੇ ਮੂਹਰੇ ਆ ਗਈ। ਜਗਦੀਪ, ਡੈਡੀ ਲਾਲਚੀ ਆ ਸ਼ੁਰੂ ਤੋਂ ਹੀ। ਭਾਬੀ ਪੜ੍ਹੀ ਘੱਟ ਆ, ਪਰ ਘਰੋਂ ਬਹੁਤ ਵਧੀਆ ਸੀ। ਡੈਡੀ ਜੀ ਨੇ ਵੀਰੇ ਦੇ ਵਿਆਹ ਵੇਲੇ ਲੱਖਾਂ ਰੁਪਏ ਕੈਸ਼ ਲਿਆ। ਜਗਦੀਪ ਕਹਿਣ ਲੱਗਾ, ਮੈਂ ਵੀ ਹੈਰਾਨ ਸੀ, ਆਪਣੇ ਵਿਆਹ ਵੇਲੇ ਡੈਡੀ ਜੀ ਦਾਜ ਲਈ ਕੁਝ ਬੋਲੇ ਕਿਉਂ ਨਹੀਂ। ਉਸ ਦਿਨ ਡੈਡੀ ਜੀ ਮੂੰਹੋਂ ਜ਼ਮੀਨ ਵਾਲੀ ਗੱਲ ਸੁਣ ਕੇ ਮੈਨੂੰ ਸਮਝ ਆਈ। ਗੁਰੀ ਕੁਝ ਸੋਚਦੇ ਹੋਏ ਜਗਦੀਪ ਨੂੰ ਕਹਿਣ ਲੱਗੀ ਕਿ ਦੀਪ, ਮੇਰੇ ਨਾਲ ਵਾਅਦਾ ਕਰੋ, ਤੁਸੀਂ ਅੱਜ ਤੋਂ ਬਾਅਦ ਡੈਡੀ ਜੀ ਨਾਲ ਕਦੇ ਵੀ ਮੇਰੀ ਪੜ੍ਹਾਈ ਤੇ ਜੌਬ ਬਾਰੇ ਕੋਈ ਗੱਲ ਨਹੀਂ ਕਰਨੀ। ਜੇ ਤੁਸੀਂ ਵੀ ਆਪਣੇ 'ਤੇ ਕੋਈ ਗੱਲ ਨਹੀਂ ਲੈਣੀ।
ਜਗਦੀਪ: ਪਰ ਗੁਰੀ, ਤੇਰੀ ਇੰਨੀ ਪੜ੍ਹਾਈ ਕੀਤੀ ਦਾ ਕੀ ਫ਼ਾਇਦਾ ਹੋਇਆ? ਗੁਰੀ: ਫ਼ਾਇਦਾ ਕਿਉਂ ਨਹੀਂ, ਜੇ ਕੋਲ ਹੁਨਰ ਆ, ਕਦੇ ਵੀ ਕੰਮ ਆ ਸਕਦਾ। ਬੱਸ ਤੁਸੀਂ ਕੁਝ ਨਹੀਂ ਸੋਚਣਾ। ਤੁਸੀਂ ਡੈਡੀ ਜੀ ਦੀ ਹਰ ਗੱਲ ਮੰਨਣੀ ਏ। ਗੁਰੀ ਨਾਲ ਗੱਲ ਸਾਂਝੀ ਕਰਕੇ ਜਗਦੀਪ ਦਾ ਮਨ ਕੁਝ ਸ਼ਾਂਤ ਹੋ ਗਿਆ। ਇੱਧਰ ਬਲਵਿੰਦਰ ਨੂੰ ਲੱਗਿਆ ਕਿ ਉਸ ਤੋਂ ਗ਼ਲਤੀ ਹੋ ਗਈ। ਜੇ ਕੋਈ ਨੌਕਰੀ ਕਰਦਾ ਮੁੰਡਾ ਲੱਭ ਲੈਂਦਾ, ਚਾਹੇ ਜ਼ਮੀਨ ਘੱਟ ਹੁੰਦੀ। ਬਲਵਿੰਦਰ ਮਨਜੀਤ ਨੂੰ ਕਹਿੰਦਾ ਕਿ ਨਰਸਿੰਗ ਦੀ ਡਿਗਰੀ ਪੂਰੀ ਕਰਕੇ ਗੁਰੀ ਤਾਂ ਨਾ ਘਰ ਬੈਠਦੀ। ਫਿਰ ਨਾਲ ਹੀ ਕਹਿੰਦਾ, ਚੱਲ ਜਗਦੀਪ ਬਹੁਤ ਸਿਆਣਾ ਏ। ਉਹਨੇ ਆਪ ਹੀ ਸਭ ਕੁਝ ਠੀਕ ਕਰ ਦੇਣਾ। ਮਨਜੀਤ ਵੀ ਉਹਦੀ ਗੱਲ ਦੀ ਹਾਮੀ ਭਰਦੀ ਆ। ਉਹ ਤਾਂ ਜਗਦੀਪ ਨੂੰ ਹੀ ਆਪਣਾ ਪੁੱਤ ਮੰਨਦੀ ਸੀ। ਖੁਸ਼ੀ 2 ਦਿਨ ਲਈ ਸ਼ਨੀਵਾਰ-ਐਤਵਾਰ ਘਰ ਮਿਲਣ ਆਈ, ਕਿਉਂਕਿ ਫਿਰ 2 ਮਹੀਨੇ ਘਰ ਨਹੀਂ ਆਇਆ ਜਾਣਾ। ਉਹਦੇ ਫਾਈਨਲ ਪੇਪਰ ਸ਼ੁਰੂ ਹੋ ਜਾਣੇ ਸੀ। ਖੁਸ਼ੀ ਦੇ ਆਉਣ ਤੋਂ ਪਹਿਲਾਂ ਮਨਜੀਤ ਦੇ ਰਿਸ਼ਤੇਦਾਰ ਨੇ ਖੁਸ਼ੀ ਲਈ ਮੁੰਡੇ ਦੀ ਦੱਸ ਪਾਈ ਸੀ।